ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੇ ਕੀਤੇ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਬਟਾਲਾ ਨੇੜੇ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਪਿੰਡ ਗਾਦੜੀਆਂ ਨੇੜੇ ਦੋ ਮੋਟਰਸਾਈਕਲ ਆਹਮੋ ਸਾਹਮਣੇ ਟਕਰਾਏ। ਟੱਕਰ ਇੰਨੀ ਜ਼ਬਰਦਸਤ ਸੀ ਕਿ ਦੋਨਾਂ ਦੀ ਮੌਤ ਹੋ ਗਈ। ਇਹ ਸਾਰੀ ਜਾਣਕਾਰੀ ਸਿਵਲ ਹਸਪਤਾਲ ਬਟਾਲਾ ਦੇ ਡਾਕਟਰ ਸਾਹਿਲ ਨੇ ਮੀਡੀਆ ਨਾਲ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਮਰਨ ਵਾਲਿਆਂ ਦੇ ਨਾਮ ਕੁਲਵੰਤ ਲਾਲ ਪੁੱਤਰ ਗੁਲਜ਼ਾਰ ਲਾਲ ਵਾਸੀ ਪਿੰਡ ਗਾਦੜੀਆਂ, ਜਿਸ ਦੀ ਉਮਰ 55 ਸਾਲ ਦੇ ਕਰੀਬ ਹੈ, ਅਤੇ ਦੂਸਰੇ ਮਰਨ ਵਾਲੇ ਦਾ ਨਾਂ ਗੁਰਪ੍ਰੀਤ ਉਰਫ ਸਾਜਨ ਪੁੱਤਰ ਹੰਸਰਾਜ ਵਾਸੀ ਵਿੰਜਵਾ, ਜਿਸ ਦੀ ਉਮਰ ਮਹਿਜ਼ 25 ਸਾਲ ਦੀ ਸੀ। ਉਹਨਾਂ ਕਿਹਾ ਕਿ ਜਦੋਂ ਇਹਨਾਂ ਨੂੰ ਹਸਪਤਾਲ ਲਿਆਂਦਾ ਗਿਆ ਤੇ ਇਹਨਾਂ ਦੋਨਾਂ ਦੀ ਹੀ ਮੌਤ ਹੋ ਚੁੱਕੀ ਸੀ। ਤੁਹਾਨੂੰ ਦੱਸ ਦਈਏ ਕਿ ਦੋ ਮੋਟਰਸਾਈਕਲ ਆਹਮਣੋ ਸਾਹਮਣੇ ਵੱਜਦੇ ਨੇ, ਜਿਨ੍ਹਾਂ ਦੇ ਵਿੱਚ ਦੋਨਾਂ ਦੀ ਹੀ ਜਿਹੜੀ ਏ ਉਹ ਮੌਤ ਮੌਕੇ ਤੇ ਹੋ ਜਾਂਦੀ ਏ। ਹਸਪੀਟਲ ਪਹੁੰਚਣ ਤੋਂ ਪਹਿਲਾਂ ਹੀ ਉਹਨਾਂ ਦੀ ਜਿਹੜੀ ਏ ਉਹ ਮੌਤ ਹੋ ਚੁੱਕੀ ਸੀ ਤੇ ਹਸਪੀਟਲ ਪਹੁੰਚ ਕੇ ਡਾਕਟਰਾਂ ਨੇ ਜਿਹੜਾ ਆ ਉਹਨਾਂ ਦੀ ਮੌਤ ਬਾਰੇ ਪੇਰੈਂਟਸ ਨੂੰ ਜਿਹੜਾ ਆ, ਉਹਨਾਂ ਦੇ ਗਾਰਡੀਅਨ ਨੇ ਉਹਨਾਂ ਨੂੰ ਦੱਸ ਦਿੱਤਾ ਆ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਆਓ ਗੱਲਬਾਤ ਸੁਣ ਲੈਂਦੇ ਹਾਂ ਕੀ ਕਹਿੰਦੇ ਨੇ ਡਾਕਟਰ ਸਾਹਿਬ।
ਮੇਰੇ ਬੱਚੇ
ਭਾਜੀ, ਆਪਣਾ ਨਾਮ ਕੀ ਜੀ?
ਤਾਇਆ, ਮੇਰਾ ਗੁਰਪ੍ਰੀਤ ਸਿੰਘ।
ਜਿਹਨਾਂ ਡੈਥ ਹੋਈ, ਤੁਹਾਡੇ ਕੀ ਲੱਗਦੇ?
ਤਾਇਆ ਜੀ ਲੱਗਦੇ ਨੇ।
ਕੀ ਨਾਮ ਹੈ?
ਕੁਲਵੰਤ ਸਿੰਘ।
ਉਮਰ ਕਿੰਨੀ?
ਕੁਲਵੰਤ ਲਾਲ।
ਕੁਲਵੰਤ ਲਾਲ, ਉਮਰ ਕਿੰਨੀ ਕੁ ਹੋਈ?
ਹਾਏ, 60 ਸਾਲ ਦੀਆਂ।
60 ਸਾਲ ਦੇ ਕਰੀਬ ਉਮਰ ਸੀ।
ਕੀ ਗੱਲ ਹੋਈ?
ਹਾਂਜੀ।
ਉਹ ਰਸਤੇ ਐਕਸੀਡੈਂਟ ਦੇ ਦੌਰਾਨ ਮੌਤ ਹੋ ਗਈ ਉਹਨਾਂ ਦੀ।
ਕਿੱਦਾਂ ਹੋਇਆ?
ਹਾਏ ਬਾ, ਪਤਾ ਨਹੀਂ ਤੇ।
ਐਕਸੀਡੈਂਟ ਉਹ ਤਾਰਾ ਆਪਣੇ ਪੁਲਾਂ ਪੁਲ ਦੇ ਲਾਗੇ ਐਕਸੀਡੈਂਟ ਹੋ ਗਿਆ ਉਹਨਾਂ ਦਾ।
ਹਾਏ ਰੱਬਾ
ਕਾਹਤੇ ਜਾਂਦੇ?
ਮੋਟਰਸਾਈਕਲ ਤੇ ਜਾਂਦੇ।
ਨੇ।
ਕਿੱਥੋਂ ਆ ਰਹੇ ਸੀ, ਕੀ ਕੰਮ? ਬਟਾਲੇ ਵੱਲੋਂ ਆਉਂਦੇ ਆ, ਫੁੱਫੜ ਜੀ ਨੂੰ ਛੱਡ ਕੇ ਆਉਂਦੇ, ਰਸਤੇ ਦੇ ਦੌਰਾਨ ਉਹ ਹੋ ਗਿਆ ਐਕਸੀਡੈਂਟ ਹੋ ਗਿਆ।
ਇਕੱਲੇ ਹੀ?
ਹਾਂਜੀ, ਕਦੇ ਮੋਟਰਸਾਈਕਲ ਤੇ ਮੋਟਰਸਾਈਕਲ ਵੱਜਿਆ।
ਹਾਏ ਹਾਏ
ਹਾਂਜੀ, ਪਤਾ ਨਹੀਂ ਉਹ ਸਾਰੇ ਅਸੀਂ ਫੋਨ ਗਿਆ, ਫਿਰ ਮੁੜ ਕੇ ਇੱਥੇ ਆਏ ਤੇ ਇੱਥੇ ਆ ਕੇ ਪਤਾ ਲੱਗਾ ਕਿ ਐਕਸੀਡੈਂਟ ਹੋ ਗਿਆ।
ਓ ਬਾ।
ਕਿੱਥੇ ਭੁੱਲਰ।
ਸੁਆ ਕਦੋਂ ਹੋਇਆ?
ਸਾਹਿਲ ਜੀ, ਇੱਕ ਐਕਸੀਡੈਂਟ ਕੇਸ ਆਇਆ,
ਹਾਂਜੀ।
ਕੀ ਜਾਣਕਾਰੀ ਹੈ?
ਇਹ 'ਚ ਸਾਡੇ ਕੋਲ ਦੋ ਬ੍ਰੌਟ ਡੈਡ ਪੇਸ਼ੈਂਟਸ ਆਏ ਸੀਗੇ ਤੇ ਜਿਹੜਾ ਇੰਸੀਡੈਂਟ ਕੋਈ ਸਮਥਿੰਗ ਗਾਦੜੀਆਂ ਦੇ ਨੀਅਰ ਹੋਇਆ ਤੇ ਉਹ 'ਚ ਮੋਟਰਸਾਈਕਲ ਦੀ ਕੋਈ ਕੋਲੀਜਨ ਹੋਇਆ ਤੇ ਉਹ 'ਚ ਦੋ ਜਿਹੜੇ ਸੀਗੇ ਪੇਸ਼ੈਂਟ, ਉਹਨਾਂ ਦੀ ਬ੍ਰੌਟ ਡੈਡ ਸੀਗੇ ਜਦੋਂ ਸਾਡੇ ਕੋਲ ਲੈ ਕੇ ਆਏ ਸੀ। ਠੀਕ ਹੈ, ਇੱਕ ਦਾ ਨਾਮ ਕੁਲਵੰਤ ਲਾਲ ਸੀਗਾ, ਏਜ ਕੋਈ 55 ਇਅਰਸ ਦੇ ਅਰਾਊਂਡ ਸੀਗੀ ਤੇ ਦੂਸਰਾ ਪੇਸ਼ੈਂਟ ਦਾ ਨਾਮ ਸੀਗਾ ਗੁਰਪ੍ਰੀਤ, ਉਹ ਏਜ 25 ਇਅਰਸ ਸੀਗੀ। ਇਹ ਜਦੋਂ ਲੈ ਕੇ ਆਏ ਨੇ ਉਦੋਂ ਹੀ ਡੈਥ ਹੋ ਚੁੱਕੀ ਸੀਗੀ ਉਹਨਾਂ, ਬ੍ਰੌਟ ਡੈਡ ਪੇਸ਼ੈਂਟ ਸੀਗੇ ਇਹਨਾਂ ਦੇ।
ਕਿੱਥੋਂ ਦੇ ਨੇ?
ਇੱਕ Kulwant Lal is resident of Gadrian, Sajan Kumar resident Vinjwan ਹੈਗਾ।